ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ ਡੱਬੀ ਤਾਜੀ ਸੂਈ ਸਵਾਈ ਵਹਿੜ ਵਿਖਾਉਣੀ ਹੈ। ਦੋਸਤੋ, ਠੰਡ ਦੇ ਦਿਨ ਆ, ਤੁਹਾਨੂੰ ਪਤਾ ਹੀ ਹੈ, ਸਿਆਲ ਹੈਗਾ। ਮੂਹਰੋਂ ਤਾਂ ਸਾਫ਼ ਪਈ ਹੈ, ਮਗਰੋਂ ਗੋਹੇ ਜਿਹੇ ਨਾਲ ਲਿਬੜੀ ਹੈ। ਇੱਕ ਤਾਜੀ ਸੂਈ ਕਰਕੇ ਨਵਾਈ ਨਹੀਂ, ਇੱਕ ਦਿਨ ਵੀ ਨਹੀਂ ਲੱਗਿਆ, ਤੇ ਜੇ ਕਿਤੇ ਨਵਾਈ ਨਵੂਈ ਹੁੰਦੀ ਸ਼ੀਸ਼ੇ ਵਾਂਗੂ ਚਮਕਦੀ ਆ। ਅੱਗੇ ਵੇਖ ਲਓ, ਆ ਅੱਧੇ ਹਿੱਸੇ 'ਚ ਸ਼ਾਈਨਿੰਗ ਪੂਰੀ ਹੈ। ਚੰਗੇ ਦੁੱਧ ਵਾਲੀ ਵੱਡੀ ਵਹਿੜ, ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ। ਹਾਂਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਨਾਂ ਦੱਸ ਦਈਏ।
ਨਾਂ ਹਰਜਿੰਦਰ ਕੁਮਾਰ, ਪਿੰਡ ਰੋਡੇ, ਜ਼ਿਲ੍ਹਾ ਮੋਗਾ।
ਠੀਕ, ਫੋਨ ਨੰਬਰ?
97806 79247।
ਸ਼ਰਮਾ ਕੱਲਾ ਕੁੜਤੇ ਪਜਾਮੇ ਜੀ ਫਿਰਦਾ, ਇੰਨੀ ਠੰਡ ਆ, ਲੋਕੀ ਇੰਨਾ ਨਾ ਰਜਾਈ ਚੋਂ ਨਿਕਲ ਗਏ ਹੁਣੇ।
ਮੈਂ ਤਾਂ ਪਿਆ ਆਇਆ ਹੁਣੇ। ਹੋਰ।
ਠੀਕ ਆ। ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਸੂਈ ਨੂੰ ਸਮਾਂ ਉਹ ਆ ਬੰਦ ਕਰਾਈ ਛੋਰ ਦਾ ਫੋਨ ਜਾ।
ਇਹ ਸੂਈ ਪਰਸੋਂ ਦੀ ਹੈ ਜੀ, ਪਰਸੋਂ ਹੱਥ ਨੇ ਰਾਤ ਦੀ ਸੂਈ ਹੈ।
ਜੇਰ ਜੂਰ?
ਹਾਂ, ਓਕੇ, ਸਾਰਾ ਕੁਝ ਪੈ ਗਈ।
ਮਗਰ ਰਾਜਾ ਕਿ ਰਾਣੀ?
ਰਾਜਾ।
ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਤਾਂ ਇਹਨੇ 24-25 ਕਿਲੋ ਦੱਸਿਆ ਜੀ ਪਿਛਲੇ ਸੂਏ।
ਪਿਛਲੇ ਸੂਏ?
ਹਾਂਜੀ।
ਸੀਲ ਸਾਊ?
ਜਮਾਂ ਠੰਡੀ ਜਮ।
ਮਰ ਗਈ ਲੇਵੇ ਦੇ ਹੱਥ। ਦੋਸਤੋ, ਸੀਲ ਸਾਊ ਪੂਰੀ, ਬਾਕੀ ਜਾਤ ਵਾਲੀ, ਇਹ ਕਿਹੜਾ ਕੋਈ ਢਾਂਡੀ ਆ ਕਿ ਲੱਤ ਛੱਡ ਮਾਰੂਗੀ। ਪੂਰੀ ਸੀਲ ਸਾਊ ਆ। ਹਾਂ, ਪੂਰੀ ਸੀਲ ਸਾਊ, ਫੁੱਲ ਚੰਗੀ ਵਿੱਚ ਕੱਲ ਕੋਈ ਨਾ ਬਸ ਤੋਰੋ। 24-25 ਲੀਟਰ ਦੁੱਧ ਬਾਈ ਦੱਸਦਾ ਹੈ ਕਿ ਪਿਛਲੇ ਸੂਏ ਨੇ ਦਿੱਤਾ, ਭਾਵੇਂ 24-25 ਅਗਲਾ ਮੰਨ ਕੇ ਸੌਦਾ ਕਰ ਲੇ। ਵੱਡੀ ਵਹਿੜ ਆ, ਇੰਨਾ ਦੁੱਧ ਪਿਆਉਣ ਦਾ ਹੱਕ ਬਣਦਾ। ਪਰਸੋਂ ਦੀ ਸੂਈ ਆ, ਜੇਰ ਪੈ ਗਈ ਆ, ਮਗਰ ਮੇਲ ਕਾਫ ਬਛੜਾ। ਕੱਦ ਕਾਠ ਵੱਡਾ ਹੀ ਆ, ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ, ਚਮਕ ਚਮਕ ਪੂਰੀ ਆ, ਕੋਈ ਗਾਂ ਟੈਪ ਨਹੀਂ, ਖੋਲਾ ਜਾਂ ਨਹੀਂ, ਨਵਾਂ ਹਾਣ ਵੱਛੀ ਆ, ਦੂਜਾ ਸੂਆ, ਜਵਾਨ ਵਹਿੜ ਆ, ਵਧੀਆ ਕੋਈ 4-5 ਸੂਏ ਕਰਮ ਵਾਲੀ ਦੁੱਧ ਪਿਆਊ, ਕੋਈ ਖੋਲਾ ਜੀ ਨਹੀਂ, ਪੂਰੀ ਸੋਹਣੀ ਵੱਡੇ ਕੱਦ ਵਾਲੀ, ਚੰਗੇ ਦੁੱਧ ਵਾਲੀ ਤਾਜੀ ਸੂਈ ਵੱਛੀ। ਬੱਚਾ ਬਹੁਤ ਚੰਗਾ ਪਰ ਹੈਗਾ ਬੱਚਾ, ਜੇ ਕਿਤੇ ਵੱਛੀ ਹੁੰਦੀ ਬਹੁਤ ਚੰਗੀ ਸੀ।
ਬੱਚਾ
ਮਗਰ ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਮੋਟੇ ਮੋਟੇ ਥਾਣ ਆ, ਹੱਥੀਂ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ, ਭਾਵੇਂ ਕੋਈ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਥਾਂ ਦਾ ਸਾਈਜ਼ ਪੂਰਾ ਸੋਹਣਾ, ਮੂਹਰਲੇ ਥਾਂ ਤੋਂ ਫੁੱਟ ਵਾਂਗੂ ਹਵਾਨਾ ਕਿ ਧੁੰਨੀ ਵਾਲੇ ਪਾਸੇ ਨੂੰ ਫਿਰਦਾ। ਕੁੱਲ ਮਿਲਾ ਕੇ ਐਂਡ ਤੇ ਗੱਲ ਇਹੀ ਆ ਕਿ ਵੈੜ ਫੁੱਲ ਚੰਗੀ ਆ, ਬੰਦਾ ਸੇਵਾ ਕਰ ਲੇ, ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂ। ਬਾਕੀ ਜਾਤ ਵਾਲੀ ਆ, ਨਵਾਂ ਹਾਣ, ਬਾਕੀ ਤੁਹਾਨੂੰ ਪਤਾ ਹੀ ਐਚ ਐਫ ਨਸਲ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਜਿੰਨਾ ਪਾ ਲਓਗੇ ਤੇ ਓਨਾ ਚੋ ਲਓਗੇ। ਜਾਇਜ਼ ਜਿਹਾ ਮੁੱਲ ਸ਼ਰਮਾ ਲੈਣ ਦੇਣ ਵਾਲਾ?
ਇਹਦਾ 75,000।
ਮਾਨਤਾਨ ਹੋ ਜੂ?
ਕਰ ਦਾਂਗੇ।
ਦੋਸਤੋ, ਜਾਇਜ਼ ਜੀ ਡਿਮਾਂਡ ਆ, 70 ਤੇ 5 75,000, ਪਰ ਫਿਰ ਵੀ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਹੋਇਆ ਜੇ। ਦੂਜੇ ਸੂਏ ਸੂਈ ਹੈ, ਵੱਡੀ ਵੈੜ ਹੈ, ਪਰਸੋਂ ਦੀ ਸੂਈ ਆ, ਹਜੇ ਤਾਂ ਬੌਲੇ 'ਚ ਹੀ ਹੈ। ਬਾਕੀ ਤੁਸੀਂ ਆ ਕੇ ਚੋ ਕੇ ਵੇਖ ਹੀ ਲੈਣੀ, ਕੋਈ ਦੁੱਧ ਨਹੀਂ ਬਣਿਆ।
ਕੱਲ੍ਹ ਇੱਕ ਸੰਨੀ ਸੀ, ਕੱਲ੍ਹ ਯਾਰ ਮੰਡੀ ਮੁੰਡੀ ਉੱਠ ਗਏ ਅਸੀਂ ਤੇ ਤਾਜੀ ਸੂਈ ਸੀਗੀ, ਇਹਨੂੰ ਛੱਡ ਗਏ।
ਠੀਕ ਹੈ। ਠੀਕ ਹੈ ਦੋਸਤੋ, ਕੱਲ ਘਰੇ ਸੀ ਇਹ ਵੈੜ, ਬਾਈ ਹੁਣੀ ਮੰਡੀ ਤੇ ਗਏ ਸੀ ਕੱਲ, ਐਤਵਾਰ ਡੱਬ ਵਾਲੀ ਮੰਡੀ ਸੀ ਤੇ ਵੈੜ ਘਰੇ ਹੀ ਸੀ ਕੱਲ। ਬਾਕੀ ਸੂਈ ਸਵਾਈ ਹੈਗੀ, ਚਾਰ ਟਾਈਮ ਚੋਲੋ, ਜਾਇਜ਼ ਹੀ ਮੁੱਲ ਆ, 75,000 ਮਾਨਤਾਨ ਹੋ ਜੂ ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ। ਪੂਰੀ ਚੰਗੀ ਵੱਛੀ ਆ, ਜਾਇਜ਼ ਹੀ ਮੁੱਲ ਆ, ਵਿੱਚੋਂ ਮਾਨਤਾਨ ਹੋ ਜੂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।